ਗੈਂਗ/ਸਟਰ ਤੋਂ ਸਮਾਜ ਸੇਵੀ ਬਣੇ Gurpreet Sekhon ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਨਾਭਾ ਜੇਲ੍ਹ ਬ੍ਰੇਕ ਕਾਂਡ ਤੇ ਹੋਰ ਕਈ ਮਾਮਲਿਆਂ ਵਿੱਚ Gurpreet Sekhon 10 ਸਾਲ ਦੀ ਸਜ਼ਾ ਕੱਟ ਚੁੱਕਾ ਹੈ, ਜੋ ਕਿ ਹੁਣ ਪੈਰੋਲ ਤੇ ਜੇਲ੍ਹ ਤੋਂ ਬਾਹਰ ਸੀ। ਉਹ ਫਿਰੋਜ਼ਪੁਰ ਜ਼ਿਲ੍ਹਾ ਪਰਿਸ਼ਦ ਚੋਣਾਂ ਵਿੱਚ ਆਪਣੀ ਪਤਨੀ ਲਈ ਚੋਣ ਪ੍ਰਚਾਰ ਕਰ ਰਿਹਾ ਸੀ। Gurpreet Sekhon ਨੇ ਇਸ ਤੋਂ ਪਹਿਲਾਂ ਵੀਡੀਓ ਜਾਰੀ ਕਰਕੇ ਆਪਣੀ ਗ੍ਰਿਫਤਾਰੀ ਦਾ ਖਦਸ਼ਾ ਜ਼ਾਹਰ ਕੀਤਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਸਭ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਐਮਐਲਏ ਰਜਨੀਸ਼ ਦਹੀਆ ਉੱਪਰ ਸਰਕਾਰ ਕੋਲ ਬਹੁਤ ਸਾਰੀਆਂ ਚੀਜ਼ਾਂ ਗਲਤ ਦੱਸ ਕੇ, ਮੈਨੂੰ ਗੈਂਗਸਟਰ ਦੱਸ ਕੇ ਤੇ ਮੇਰੇ ਤੇ ਝੂਠਾ ਪਰਚਾ ਕਰਵਾਉਣਾ ਚਾਹੁੰਦਾ। ਹੋ ਸਕਦਾ ਜਦ ਤੱਕ ਇਹ ਮੈਸੇਜ ਤੁਹਾਨੂੰ ਮਿਲੇ ਤੇ ਮੈਨੂੰ ਕਸਟਡੀ ਦੇ ਵਿੱਚ ਲੈ ਲਿਆ ਜਾਵੇ। ਪਰ ਵੀਰੋ, ਸਿਰਫ ਮੈਂ ਇੱਕ ਅਪੀਲ ਕਰਦਾ ਆਪਦੇ ਹਲਕੇ ਦੇ ਸਾਰੇ ਭਰਾਵਾਂ ਨੂੰ, ਭੈਣਾਂ ਨੂੰ ਕਿ ਜੇ ਮੈਨੂੰ ਫੜ ਲੈਣ ਕੋਈ ਦਿੱਕਤ ਨਹੀਂ, ਮੈਨੂੰ ਬੰਦ ਕਰ ਸਕਦੇ ਆ, ਕੋਈ ਪ੍ਰੋਬਲਮ ਨਹੀਂ, ਪਰ ਮੇਰੀ ਪੱਗ ਤੇ ਮੇਰਾ ਚਿਹਰਾ ਮੋਹਰਾ ਤੁਹਾਡੇ ਚਿਹਰਿਆਂ ਦੇ ਵਿੱਚੋਂ ਦਿਸਣਾ ਚਾਹੀਦਾ ਤੇ ਇਹਨਾਂ ਨੂੰ ਇੰਨੀਆਂ ਕੁ ਵੋਟਾਂ ਨਾਲ ਹਰਾਉਣਾ ਹੈ, ਇੰਨੀਆਂ ਕੁ ਵੋਟਾਂ ਨਾਲ ਤੁਸੀਂ ਹਰਾਉਣਾ ਕਿ ਇਹ ਯਾਦ ਰੱਖਣ ਕਿ ਕਿਸੇ ਨਾਲ ਧੱਕਾ ਕਿੱਦਾਂ ਕਰੀਦਾ। ਕਿਉਂਕਿ ਮੈਨੂੰ ਪਤਾ ਲੱਗਿਆ ਇਹ ਮੇਰੇ ਤੇ ਪਰਚਾ ਦਵਾਉਣਾ ਚਾਹੁੰਦਾ, ਪਰ ਮੈਨੂੰ ਪ੍ਰਸ਼ਾਸਨ ਤੇ ਯਕੀਨ ਹੈ, ਪ੍ਰਸ਼ਾਸਨ ਇਦਾਂ ਦਾ ਕੁਝ ਨਹੀਂ ਕਰਦਾ, ਪਰ ਪ੍ਰਸ਼ਾਸਨ ਤੇ ਪ੍ਰੈਸ਼ਰ ਬਿਲਡ ਕਰਾ ਰਿਹਾ। ਸੋ ਇਹ ਮੈਂ ਮੈਸੇਜ ਵੀਰੋ ਤਾਂ ਰਿਕਾਰਡ ਕਰਾਇਆ। ਅੱਜ ਤਰੀਕ ਹੈਗੀ ਆ, ਆਹ ਦੇਖੋ ਜੀ, 11 ਦਸੰਬਰ ਤੇ ਵੀਰਵਾਰ ਦਾ ਦਿਨ ਆ ਤੇ ਟਾਈਮ ਹੋਇਆ 2:40 ਮਿੰਟ। ਇਹ ਮੈਸੇਜ ਤਾਂ ਰਿਕਾਰਡ ਕੀਤਾ ਤਾਂ ਜੋ ਜੇ ਕੋਈ ਵਧੀਕੀ ਕਰਨ ਤੇ ਤੁਹਾਡੇ ਸਾਰਿਆਂ ਦੇ ਵਿੱਚ ਇਹ ਮੈਸੇਜ ਜਾ ਸਕੇ। ਤੇ ਮੇਰੇ ਭਰਾਵੋ, ਇਹਨਾਂ ਦੀ ਕੰਡ ਲਵਾਉਣੀ ਆ, ਇਹਨਾਂ ਦੇ ਜ਼ੁਲਮ ਦਾ, ਇਹਨਾਂ ਦੇ ਜ਼ਬਰ ਦਾ ਜਿਹੜਾ ਲੱਕ ਆ, ਉਹ ਤੁਹਾਡੀਆਂ ਵੋਟਾਂ ਨੇ ਤੋੜਨਾ। ਤੇ ਮੇਰੇ ਵੀਰ, ਵੱਧ ਚੜ੍ਹ ਕੇ ਤੁਸੀਂ ਵੋਟਾਂ ਪਾ ਕੇ ਤੇ ਕਾਮਯਾਬੀ ਬਖਸ਼ਣੀ ਆ। ਮੈਂ ਤੁਹਾਡਾ ਆਪਦਾ ਬੱਚਾ ਹਾਂ ਤੇ ਮੇਰੇ ਸਿਰ ਤੇ ਤੁਸੀਂ ਹੱਥ ਰੱਖਣਾ ਹੈ।
ਦੇਰ ਰਾਤ ਵੀ Gurpreet Sekhon ਨੇ ਇੱਕ ਵੀਡੀਓ ਜਾਰੀ ਕਰਦੇ ਹੋਏ ਆਪਣੀ ਗ੍ਰਿਫਤਾਰੀ ਦੀ ਜਾਣਕਾਰੀ ਦਿੱਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਮੈਂ ਅੱਗੇ ਤੜਕੇ ਵੀ ਤੁਹਾਨੂੰ ਇੱਕ ਵੀਡੀਓ ਪਾ ਕੇ ਦੱਸੀ ਸੀ ਵੀ ਮੈਨੂੰ ਇਹ ਪ੍ਰੈਸ਼ਰਾਈਜ਼ ਕਰ ਰਹੇ ਆ, ਪਰਚਾ ਦੇਣ ਨੂੰ ਫਿਰਦੇ ਆ, ਤੇ ਹੁਣ ਵੀ ਮੈਨੂੰ ਥਾਣੇ ਬੁਲਾ ਰਹੇ ਆ ਵਾਰੀ-ਵਾਰੀ, ਤੇ ਮੈਂ ਥਾਣੇ ਜਾ ਰਿਹਾ ਘੱਲ ਖੁਰਦ, ਡੀਐਸਪੀ ਕਰਨ ਬੁਲਾ ਰਿਹਾ, ਗਰਚਾ ਇੰਸਪੈਕਟਰ ਬੁਲਾ ਰਿਹਾ, ਤੇ ਇਹ ਨਹੀਂ ਪਤਾ ਵੀ ਹੁਣ ਉੱਥੇ ਪਰਚਾ ਦੇਣ ਜਾਂ ਕਿਵੇਂ ਆ, ਮੈਨੂੰ ਕਸਟਡੀ 'ਚ ਲੈ ਲੈਣ। ਆ 8:10 ਮਿੰਟ ਹੋ ਚੁੱਕੇ ਆ ਤੇ ਅੱਜ ਦੀ ਤਰੀਕ ਵੇਖ ਲਓ, ਤੇ ਮੈਂ ਹੁਣੇ ਥਾਣੇ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Gurpreet Sekhon ਦੀ ਗ੍ਰਿਫਤਾਰੀ ਸੰਬੰਧੀ ਪੁਲਿਸ ਅਧਿਕਾਰੀ ਕਰਨ ਸ਼ਰਮਾ ਨੇ ਦੱਸਿਆ ਕਿ ਜ਼ਿਲ੍ਹਾ ਪਰਿਸ਼ਦ ਬਲਾਕ ਸੰਮਤੀ ਚੋਣਾਂ ਦੇ ਮੱਦੇਨਜ਼ਰ ਕਾਨੂੰਨ ਵਿਵਸਥਾ ਨੂੰ ਲੈ ਕੇ Gurpreet Sekhon ਨੂੰ ਹਿਰਾਸਤ ਵਿੱਚ ਲਿਆ ਗਿਆ ਹੈ।
ਕਾਰਵਾਈ ਕੀਤੀ ਗਈ ਹੈ ਸਰ, ਕਿਹਨੂੰ ਹਿਰਾਸਤ ਦੇ ਵਿੱਚ ਲਿਆ ਹੈਗਾ ਔਰ ਕਦੋਂ ਲਿਆ ਹੈਗਾ, ਕੀ ਕਾਰਨ ਕੀ ਹੈਗਾ?
ਜੀ, ਇੱਕ ਦਰਖਾਸਤ ਸਾਡੇ ਕੋਲ ਆਈ ਸੀ ਜਿਸ ਵਿੱਚ ਇਹ ਖਤਰਾ ਦੱਸਿਆ ਜਾ ਰਿਹਾ ਸੀ ਵੀ ਆਉਣ ਵਾਲੇ ਦਿਨਾਂ 'ਚ ਮਾਹੌਲ ਖਰਾਬ ਹੋ ਸਕਦਾ ਹੈ ਤੇ ਕੋਈ ਇਲੈਕਸ਼ਨ ਸੰਬੰਧੀ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਖਰਾਬ ਹੋਣ ਦਾ ਖਤਰਾ ਹੈ। ਸੋ ਉਸ ਤੇ ਐਕਸ਼ਨ ਲੈਂਦਿਆਂ ਅਸੀਂ ਇੱਕ ਪ੍ਰੀਵੈਂਟਿਵ ਐਕਸ਼ਨ ਕੀਤਾ, ਰੋਕੂ ਕਾਰਵਾਈ ਕੀਤੀ ਹੈ ਗੁਰਪ੍ਰੀਤ ਸਿੰਘ ਸੇਖੋਂ ਅਤੇ ਉਸ ਦੇ ਦੋ ਸਾਥੀਆਂ ਦੇ ਖਿਲਾਫ, ਜਿਸ ਵਿੱਚ ਉਹਨਾਂ ਨੂੰ ਹਿਰਾਸਤ ਵਿੱਚ ਲੈ ਕੇ ਇੱਕ ਕਲੰਦਰਾ ਬਣਾਇਆ ਗਿਆ, ਜਿਸ ਨੂੰ ਐਸਡੀਐਮ ਕੋਰਟ 'ਚ ਅੱਜ ਪੇਸ਼ ਕੀਤਾ ਜਾਏਗਾ।
ਸਰ, ਗੁਰਪ੍ਰੀਤ ਸਿੰਘ ਸੇਖੋਂ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਹੈਗੇ ਆ?
ਹਾਂਜੀ, ਪੁਰਾਣੇ ਲਗਭਗ 40 ਤੋਂ ਉੱਪਰ ਮੁਕੱਦਮੇ ਦਰਜ ਨੇ। ਫਿਲਹਾਲ ਉਹਨਾਂ ਸਾਰਿਆਂ 'ਚ ਕਿਸੇ 'ਚ ਬਰੀ ਹੋ ਗਿਆ ਤੇ ਕਿਸੇ 'ਚ ਬੇਲ ਤੇ ਹੈ ਤੇ ਇਸ ਵੇਲੇ ਉਹ ਆਪਣੀ ਵਾਈਫ ਵਾਸਤੇ ਕੈਂਪੇਨਿੰਗ ਕਰ ਰਹੇ ਸੀ ਇਲੈਕਸ਼ਨਸ ਦੀ।
ਦੋ ਸੀਟਾਂ ਦੇ ਉੱਤੇ ਚੋਣ ਲੜ ਰਹੇ?
ਜੀ।
ਸਰ, ਨਾਭਾ ਜੇਲ੍ਹ ਦਾ ਵੀ ਕੋਈ ਹੈਗਾ ਮਾਮਲਾ?
ਉਹ ਪੁਰਾਣਾ ਕੇਸ ਹੈ, ਮੈਨੂੰ ਸੌਰੀ ਉਸ ਬਾਰੇ ਆਈਡੀਆ ਨਹੀਂ ਪ੍ਰੈਜ਼ੈਂਟ ਸਟੇਟਸ ਕੀ ਹੈ ਉਸ ਕੇਸ the, but ਇਹ ਜਿਹੜਾ ਰੋਕੂ ਕਾਰਵਾਈ ਕੀਤੀ ਗਈ ਹੈ, ਉਹ ਇਲੈਕਸ਼ਨਸ ਨੂੰ ਧਿਆਨ ਵਿੱਚ ਰੱਖਦੇ ਹੋਏ ਕੀਤੀ ਗਈ ਹੈ।
ਸਰ, ਇਹ ਕੰਪਲੇਂਟ ਕੀ ਆਈ ਕੀ ਹੈਗੀ ਸੀਗੀ ਇਸ ਦੇ ਅਗੇਂਸਟ?
ਇਹ ਇੱਕ ਪ੍ਰਾਈਵੇਟ ਇੰਡੀਵਿਜੂਅਲ ਵੱਲੋਂ ਪਿਆਰਿਆਣਾ ਪਿੰਡ ਤੋਂ ਮਨਦੀਪ ਸਿੰਘ ਵੱਲੋਂ ਕੰਪਲੇਂਟ ਆਈ ਸੀ, ਜਿਸ ਵਿੱਚ ਇਹ ਦੱਸਿਆ ਗਿਆ ਸੀ।
ਸਰ, ਉਹਨਾਂ ਦੇ ਸਮਰਥਕਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਕਾਰਵਾਈ ਕੀਤੀ ਗਈ ਹੈ, ਇਲੈਕਸ਼ਨ ਦੇ ਨੇੜੇ ਕਿਉਂ ਕੀਤੀ ਗਈ? ਕਾਫੀ ਦਿਨਾਂ ਤੋਂ ਕੰਪੇਨਿੰਗ ਜਿਹੜੀ ਆ ਉਹ ਕਰ ਰਹੇ ਸੀਗੇ, ਉਦੋਂ ਪੁਲਿਸ ਨੇ ਕਿਉਂ ਨਹੀਂ ਕਾਰਵਾਈ?
ਨਹੀਂ, ਜਿਵੇਂ ਮੈਂ ਦੱਸਿਆ, ਜਿਵੇਂ ਜਿਵੇਂ ਹੀ ਸਾਡੇ ਕੋਲ ਕੋਈ ਕੰਪਲੇਂਟ ਆਉਂਦੀ ਹੈ, ਉਸ ਤੇ ਵਿਚਾਰ ਕੀਤਾ ਜਾਂਦਾ ਹੈ ਤੇ ਉਸ ਬਾਰੇ ਜੋ ਵੀ ਡਿਸੀਜਨ ਲਿਆ ਗਿਆ ਸੀ, ਉਹ ਕੰਪਲੇਂਟ ਕੁਝ ਦਿਨ ਪਹਿਲਾਂ ਹੀ ਆਈ ਸੀ, ਸੋ ਉਸ ਬਾਰੇ ਇਹ ਡਿਸੀਜਨ ਹੁਣ ਲਿਆ ਗਿਆ ਸੀ।
ਗੁਰਪ੍ਰੀਤ ਸੇਖੋਂ ਦੀ ਗ੍ਰਿਫਤਾਰੀ ਤੋਂ ਬਾਅਦ ਉਸ ਦੇ ਪਰਿਵਾਰ ਅਤੇ ਸਮਰਥਕਾਂ ਵੱਲੋਂ ਥਾਣਾ ਘੱਲ ਖੁਰਦ ਮੂਹਰੇ ਧਰਨਾ ਲਗਾਇਆ ਗਿਆ। ਇਸ ਮੌਕੇ ਗੁਰਪ੍ਰੀਤ ਸੇਖੋਂ ਦੀ ਪਤਨੀ ਨੇ ਕਿਹਾ ਕਿ ਅਸੀਂ ਸ਼ਾਂਤਮਈ ਚੋਣ ਪ੍ਰਚਾਰ ਕਰ ਰਹੇ ਸੀ, ਪਰ ਪੁਲਿਸ ਵੱਲੋਂ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ।
ਕਿਵੇਂ ਦੇਖਦੇ ਹੋ ਕਿ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ, ਜਿੱਥੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਚੱਲਦੀ ਹੈਗੀ ਸੀ? ਕਿਵੇਂ ਦੇਖਦੇ ਹੋ ਸਾਰੇ ਮਾਮਲੇ?
ਇਹ ਜੀ ਬਿਲਕੁਲ ਧੱਕਾ ਕਰ ਰਹੇ ਨੇ ਸਾਡੇ ਨਾਲ, ਬਿਨਾਂ ਮਤਲਬ ਤੋਂ, ਬਿਨਾਂ ਕਿਸੇ ਵਜ੍ਹਾ ਤੋਂ ਉਹਨਾਂ ਨੇ ਅੰਦਰ ਕੀਤਾ ਤੇ ਅਸੀਂ ਚੋਣ ਪ੍ਰਚਾਰ ਜਿਹੜਾ ਆਪਦਾ ਵਧੀਆ ਤਰੀਕੇ ਨਾਲ ਪੀਸਫੁਲੀ ਕਰ ਰਹੇ ਸੀਗੇ ਤੇ ਸਾਨੂੰ ਸਡਨਲੀ ਇਸ ਚੀਜ਼ ਦਾ ਪਤਾ ਲੱਗਦਾ ਜੀ ਕਿ ਉਹਨਾਂ ਤੇ ਪਰਚਾ ਕੱਟਿਆ ਗਿਆ ਹੈ। ਪਰ ਇਦਾਂ ਦਾ ਕੁਝ ਵੀ ਨਹੀਂ ਹੋਇਆ, ਕਿਸੇ ਕਿਤੇ ਥਾਂ ਤੇ ਵੀ ਉਹਨਾਂ ਨੇ ਜਾ ਕੇ ਕੁਝ ਇਦਾਂ ਦਾ ਨਹੀਂ ਕੀਤਾ, ਕਿਸੇ ਨੂੰ ਡਰਾਇਆ ਧਮਕਾਇਆ ਹੋਵੇ ਜਾਂ ਕਿਸੇ ਨੂੰ ਇਦਾਂ ਦਾ ਕੁਝ ਕੀਤਾ ਹੋਵੇ।
ਪੁਲਿਸ ਦਾ ਕਹਿਣਾ ਕਿ ਉਹਨਾਂ ਕੋਲ ਇੱਕ ਕੰਪਲੇਂਟ ਆਈ ਸੀਗੀ ਇੱਕ ਦੋ ਦਿਨ ਪਹਿਲਾਂ, ਉਸ ਤੇ ਆਧਾਰ ਤੇ ਜਿਹੜੀ ਕਾਰਵਾਈ ਹੈ ਕੀਤੀ ਗਈ।
ਪਰਚਾ ਨਹੀਂ ਕੱਟਿਆ ਗਿਆ ਹੈਗਾ ਕਿ ਇੱਕ ਕਲੰਦਰਾ ਜਿਹੜਾ ਉਹ ਪੇਸ਼ ਕਰ ਰਹੇ ਹੈਗੇ ਨੇ, ਇਹ ਹਿਰਾਸਤ ਦੇ ਵਿੱਚ ਇਕੱਲਾ ਲਿਆ ਹੈਗਾ, ਇਹ ਪੁਲਿਸ ਕਹਿ ਰਹੀ ਹੈਗੀ ਹੈ।
ਹਾਂਜੀ, ਨਹੀਂ ਜੀ, ਉਹਨਾਂ ਨੇ ਬਿਲਕੁਲ 751 ਦਾ ਜਿਹੜਾ ਪਰਚਾ ਉਹ ਕੱਟ ਦਿੱਤਾ ਗਿਆ ਆ ਤੇ ਇਹ ਜਿਹੜਾ ਸਾਰਾ ਕੁਝ ਉਹਨਾਂ ਦੀ ਪਲੈਨਿੰਗ ਚੱਲ ਰਹੀ ਹੈ ਜੀ, ਕੁਝ ਵੀ ਇਦਾਂ ਦਾ ਨਹੀਂ ਹੋਇਆ, ਉਹ ਸਭ ਨਜਾਇਜ਼ ਕਰ ਰਹੇ ਨੇ। ਕੋਈ ਬਹਾਨਾ ਤਾਂ ਉਹਨਾਂ ਨੂੰ ਚਾਹੀਦਾ ਹੈ ਨਾ ਜੀ ਅੰਦਰ ਕਰਨ ਵਾਸਤੇ।
ਕੀ ਲੱਗਦਾ ਚੋਣਾਂ ਨੂੰ ਲੈ ਕੇ ਸਾਰਾ ਕੀਤਾ ਜਾ ਰਿਹਾ?
ਬਿਲਕੁਲ ਜੀ, ਚੋਣਾਂ ਨੂੰ ਲੈ ਕੇ ਕੀਤਾ ਜਾ ਰਿਹਾ ਹੈ। ਜਿਹੜੇ ਦਹੀਆ ਸਾਹਿਬ ਨੇ, ਉਹਨਾਂ ਵੱਲੋਂ ਕਰਵਾਇਆ ਜਾ ਰਿਹਾ ਸਾਰਾ ਕੁਝ ਇਦਾਂ ਦਾ ਤੇ ਇਹ ਚੋਣ ਪ੍ਰਚਾਰ ਜਿਹੜਾ ਸਾਡਾ ਇਦਾਂ ਹੀ ਲੱਗਾ ਰਹੂਗਾ। ਜੇ ਉਹਨਾਂ ਨੂੰ ਇਹ ਆ ਵੀ ਚੋਣ ਪ੍ਰਚਾਰ ਤੇ ਕੋਈ ਅਸਰ ਪਊਗਾ ਇਸ ਚੀਜ਼ ਦਾ, ਇਹ ਚੀਜ਼ ਖਤਮ ਹੋਣ ਵਾਲੀ ਨਹੀਂ ਜੀ। ਸਾਡੀ ਲੀਡ ਜਿਹੜੀ ਹੈ ਅਸੀਂ ਵੱਡੀ ਤੋਂ ਵੱਡੀ ਲੀਡ ਲੈ ਕੇ ਇੱਥੋਂ ਜਿੱਤ ਕੇ ਜਾਵਾਂਗੇ।
ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ, ਕੀ ਵਿਸ਼ਵਾਸ ਕੀ ਦਵਾਇਆ ਗਿਆ ਪੁਲਿਸ ਨੂੰ, ਕੀ ਕਿਹਾ ਗਿਆ ਇਹਨਾਂ ਨੂੰ?
ਮੇਰੀ ਉਹਨਾਂ ਨਾਲ ਗੱਲ ਨਹੀਂ ਹੋਈ ਜੀ ਪ੍ਰਸ਼ਾਸਨ ਨਾਲ। ਅਸੀਂ ਆਪਦਾ ਜਿਹੜਾ ਚੋਣ ਪ੍ਰਚਾਰ ਤੇ ਜਿਹੜਾ ਆਪਦਾ ਜਾਰੀ ਕੀਤਾ ਹੋਇਆ ਸੀ, ਉਹ ਉੱਧਰ ਜਾ ਰਹੇ ਹਾਂ ਘਰਾਂ ਦੇ ਵਿੱਚ।
ਅੱਜ ਅਖੀਰਲਾ ਦਿਨ ਹੈ ਚੋਣ ਪ੍ਰਚਾਰ ਦਾ ਔਰ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ।
ਬਿਲਕੁਲ ਜੀ, ਬਹੁਤ ਵਧੀਆ ਮਿਲ ਰਿਹਾ ਆ। ਜਿੱਥੇ ਉਹਨੂੰ ਅਸੀਂ ਜਾ ਕੇ ਆਏ ਆ, ਸਾਨੂੰ ਇਹੀ ਹੌਸਲਾ ਦਿੱਤਾ ਗਿਆ ਹੈ ਕਿ ਅਸੀਂ ਤੁਹਾਡੇ ਨਾਲ ਆ ਤੇ ਜੇ ਤੁਸੀਂ ਸਾਡੇ ਨਾਲ ਖੜੇ ਹੋ ਤਾਂ ਅੱਜ ਅਸੀਂ ਵੀ ਖੜੇ ਆ, ਅਸੀਂ ਤੁਹਾਡੇ ਤੋਂ ਡੋਲਾਂਗੇ ਨਹੀਂ ਤੇ ਤੁਹਾਡਾ ਸਾਥ ਦੇਵਾਂਗੇ।
ਵਿਧਾਇਕ ਸਾਹਿਬ ਨੇ ਚੁਟਕੀ ਮਾਰ ਕੇ ਕਿਹਾ ਕਿ 2 ਘੰਟਿਆਂ ਦਾ ਕੰਮ ਆ, 2 ਘੰਟਿਆਂ ਵਿੱਚ ਇਲੈਕਸ਼ਨ ਜਿਹੜਾ ਉਹ ਜਿੱਤ ਲਿਆ ਜਾਵੇਗਾ। ਕੀ ਲੱਗਦਾ ਉਸੇ ਨੂੰ ਲੈ ਕੇ ਕਰਦੇ?
2 ਘੰਟੇ ਵਾਲੀ ਗੱਲ ਜਿਹੜੀ ਉਹਨਾਂ ਨੇ ਆਖੀ ਸੀ ਜੀ, ਉਹਨਾਂ ਦਾ ਮਕਸਦ ਇਹੀ ਸੀ ਕਿ ਅਸੀਂ ਇਹਨਾਂ ਦੇ ਕਾਗਜ਼ ਨਹੀਂ ਭਰਨ ਦੇਣੇ। ਅਗਰ ਉਹ ਆਪਾਂ ਭਰਵਾ ਲਏ ਨੇ ਜੀ, ਉਹ ਅਸੀਂ ਹੁਣ ਚੋਣ ਮੈਦਾਨ 'ਚ ਉਤਰੇ ਆ ਤਾਂ ਅੱਗੇ ਇਹਨਾਂ ਦਾ ਇਹ ਹੈ ਜੀ ਅਸੀਂ ਬੂਥਾਂ ਤੇ ਕਬਜ਼ਾ ਕਰੀਏ, ਉੱਥੇ ਆਪਦਾ ਜਿਹੜੇ ਬੰਦੇ ਖਿਲਾਰੀਏ ਤੇ ਧੱਕਾਸ਼ਾਹੀ ਕਰਨ ਨੂੰ ਫਿਰਦੇ ਨੇ। ਇਸ ਚੀਜ਼ ਕਰਕੇ ਚੁਟਕੀਆਂ ਵੱਜਦੀਆਂ ਸੀ, ਪਰ ਇਹ ਚੀਜ਼ ਅਸੀਂ ਹੋਣ ਨਹੀਂ ਦੇਣੀ ਤੇ ਮੇਰੀ ਪ੍ਰਸ਼ਾਸਨ ਨੂੰ ਇਹੀ ਅਪੀਲ ਹੈ ਜੀ, ਸਾਡੇ ਨਾਲ ਧੱਕਾ ਨਾ ਕੀਤਾ ਜਾਵੇ ਤੇ ਪੀਸਫੁਲੀ ਸਾਰਾ ਕੁਝ ਜਿਹੜਾ ਹੈ ਕਰਵਾਇਆ ਜਾਵੇ।